ਅਮਰੀਕਾ ਤੋਂ ਆਈ ਚੰਗੀ ਖਬਰ, ਵੀਜ਼ਿਆਂ ਨੂੰ ਲੈ ਕੇ ਨਵੇਂ ਨਿਯਮ ਜਾਰੀ, ਵਿਦੇਸ਼ ਵਿਭਾਗ ਨੇ ਦਿੱਤੀ ਜਾਣਕਾਰੀ। ਕੈਨੇਡਾ ਤੋਂ ਆਈ ਅਹਿਮ ਖਬਰ, ਵੱਡੇ ਨਾਗਰਿਕ ਸਨਮਾਨ ਦੀਆਂ ਨਾਮਜ਼ਦਗੀਆਂ ਦਾ ਐਲਾਨ, ਕੁਝ ਭਾਰਤੀਆਂ ਦੇ ਨਾਂ ਵੀ ਸ਼ਾਮਲ। ਅਮਰੀਕਾ 'ਚ ਵੱਡਾ ਜਹਾਜ਼ ਹਾਦਸਾ, ਜ਼ਖਮੀ ਹਸਪਤਾਲ 'ਚ ਜ਼ੇਰੇ ਇਲਾਜ, ਪ੍ਰਸ਼ਾਸਨ ਨੂੰ ਪਈਆਂ ਭਾਜੜਾਂ। ਆਸਟ੍ਰੇਲੀਆ ਦੇ ਮਾਹਿਰਾਂ ਨੇ ਕੀਤੀ ਨਵੀਂ ਖੋਜ, ਹੜ੍ਹ ਦਾ ਵੱਧ ਰਿਹਾ ਖਤਰਾ, ਸਮੁੰਦਰ ਦੇ ਪੱਧਰ ਵਿੱਚ ਲਗਾਤਾਰ ਵਾਧਾ। ਅਮਰੀਕਾ ਵੀਜ਼ਾ ਦੇ ਚਾਹਵਾਨ ਵਿਦੇਸ਼ੀ ਸਟੂਡੈਂਟਸ ਲਈ ਇੱਕ ਵੱਡੀ ਰਾਹਤ ਵਾਲੀ ਖਬਰ ਹੈ। ਅਮਰੀਕਾ 'ਚ ਪੜ੍ਹਾਈ ਕਰਨ ਲਈ ਜਾਣ ਵਾਲੇ ਵਿਦੇਸ਼ੀ ਸਟੂਡੈਂਟਸ ਲਈ ਵੀਜ਼ਾ ਅਰਜ਼ੀਆਂ ਸ਼ੁਰੂ ਹੋ ਗਈਆਂ ਨੇ। ਅਮਰੀਕੀ ਵਿਦੇਸ਼ ਵਿਭਾਗ ਦੇ ਉਪ ਬੁਲਾਰਾ ਮਿਗਨੌਨ ਹਿਊਸਟਨ ਨੇ ਇਸ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਅਮਰੀਕਾ ਲਈ ਸਟੂਡੈਂਟਸ ਵੀਜ਼ਾ ਅਰਜ਼ੀਆਂ ਹੁਣ ਖੁੱਲੀਆਂ ਨੇ। ਅਸੀਂ ਵਿਦੇਸ਼ੀ ਸਟੂਡੈਂਟਸ ਨੂੰ ਵੀਜ਼ਾ ਲਈ ਅਰਜ਼ੀ ਦੇਣ ਲਈ ਉਤਸ਼ਾਹਿਤ ਕਰਾਂਗੇ। ਹਾਲਾਂਕਿ ਇਸ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਵੀਜ਼ਾ ਨਾਲ ਸੰਬੰਧਿਤ ਸਾਡੇ ਸਾਰੇ ਫੈਸਲੇ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਲਏ ਜਾਂਦੇ ਨੇ। ਅਜਿਹੀ ਸਥਿਤੀ ਵਿੱਚ ਇੱਥੇ ਅਰਜ਼ੀ ਦੇਣ ਵਾਲੇ ਸਟੂਡੈਂਟਸ ਨੂੰ ਇਹ ਸਮਝਣਾ ਪਵੇਗਾ ਕਿ ਇੱਥੇ ਆਉਣ ਤੋਂ ਬਾਅਦ ਉਹਨਾਂ ਨੂੰ ਵੀਜ਼ਾ ਦੀ ਵਰਤੋਂ ਸਿਰਫ ਉਸੇ ਉਦੇਸ਼ ਲਈ ਕਰਨੀ ਚਾਹੀਦੀ ਹੈ ਜਿਸ ਲਈ ਉਹਨਾਂ ਨੇ ਅਰਜ਼ੀ ਦਿੱਤੀ ਹੈ। ਸਟੂਡੈਂਟਸ ਨੂੰ ਅਮਰੀਕਾ ਆ ਕੇ ਪੜ੍ਹਾਈ ਕਰਨੀ ਚਾਹੀਦੀ ਹੈ, ਇਸ ਵਿੱਚ ਵਿਘਨ ਪਾਉਣਾ ਨਹੀਂ ਚਾਹੀਦਾ ਤੇ ਕੈਂਪਸ ਵਿੱਚ ਭੰਨਤੋੜ ਨਹੀਂ ਕਰਨੀ ਚਾਹੀਦੀ ਜਾਂ ਨਸ਼ੇ ਦੀ ਲਤ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ। ਉਹਨਾਂ ਅੱਗੇ ਕਿਹਾ ਕਿ ਸਾਡਾ ਹਰ ਫੈਸਲਾ ਅਮਰੀਕੀ ਰਾਸ਼ਟਰੀ ਸੁਰੱਖਿਆ ਨਾਲ ਸੰਬੰਧਿਤ ਫੈਸਲਾ। ਸਾਡੇ ਕੋਲ ਇਹ ਨੀਤੀਆਂ ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਦੇ ਨਾਲ ਨੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅਸੀਂ ਅਮਰੀਕੀ ਇਮੀਗ੍ਰੇਸ਼ਨ ਲਈ ਉੱਚਤਮ ਮਿਆਰਾਂ ਨੂੰ ਬਣਾਈ ਰੱਖੀਏ, ਨਾ ਸਿਰਫ ਅਮਰੀਕੀ ਨਾਗਰਿਕਾਂ ਦੀ ਸੁਰੱਖਿਆ ਲਈ ਸਗੋਂ ਇੱਥੋਂ ਪੜ੍ਹ ਰਹੇ ਹੋਰ ਸਟੂਡੈਂਟਸ ਦੀ ਸੁਰੱਖਿਆ ਲਈ ਵੀ ਹੈ। ਇਹ ਧਿਆਨ ਦੇਣ ਯੋਗ ਗੱਲ ਹੈ ਕਿ ਅਮਰੀਕੀ ਵਿਦੇਸ਼ ਵਿਭਾਗ ਪਹਿਲਾਂ ਹੀ ਵੀਜ਼ਾ ਅਰਜ਼ੀ ਪ੍ਰਕਿਰਿਆ ਨੂੰ ਮੁੜ ਸ਼ੁਰੂ ਕਰਨ ਦਾ ਐਲਾਨ ਕਰ ਚੁੱਕਿਆ, ਜੋ ਮਈ ਵਿੱਚ ਮੁਅੱਤਲ ਕਰ ਦਿੱਤੀ ਗਈ ਸੀ। ਹਾਲਾਂਕਿ ਵਿਦੇਸ਼ ਵਿਭਾਗ ਨੇ ਵੀਜ਼ਾ ਅਰਜ਼ੀ ਪ੍ਰਕਿਰਿਆ ਲਈ ਇੱਕ ਸ਼ਰਤ ਵੀ ਰੱਖੀ ਹੈ। ਵਿਭਾਗ ਦਾ ਕਹਿਣਾ ਹੈ ਕਿ ਵੀਜ਼ਾ ਲਈ ਅਰਜ਼ੀ ਦੇਣ ਵਾਲੇ ਸਟੂਡੈਂਟਸ ਨੂੰ ਸਰਕਾਰੀ ਸਮੀਖਿਆ ਲਈ ਆਪਣੇ ਡਿਜੀਟਲ ਮੀਡੀਆ ਖਾਤਿਆਂ ਨੂੰ ਜਨਤਕ ਕਰਨਾ ਹੋਵੇਗਾ। ਵਿਦੇਸ਼ ਵਿਭਾਗ ਨੇ ਕਿਹਾ ਸੀ ਕਿ ਕੌਂਸਲੇਟ ਅਧਿਕਾਰੀ ਉਹਨਾਂ ਪੋਸਟਾਂ ਤੇ ਸੰਦੇਸ਼ਾਂ ਤੇ ਨਜ਼ਰ ਰੱਖਣਗੇ ਜੋ ਅਮਰੀਕਾ, ਇਸ ਦੀ ਸਰਕਾਰ, ਸੱਭਿਆਚਾਰ ਜਾਂ ਇਸ ਦੇ ਕਾਨੂੰਨਾਂ ਦੇ ਵਿਰੁੱਧ ਨੇ। ਕੈਨੇਡਾ ਨੇ ਇਸ ਸਾਲ ਦੇਸ਼ ਦੇ ਸਭ ਤੋਂ ਵੱਡੇ ਨਾਗਰਿਕ ਸਨਮਾਨ ਆਰਡਰ ਆਫ ਕੈਨੇਡਾ ਦੀਆਂ ਨਾਮਜ਼ਦਗੀਆਂ ਦਾ ਐਲਾਨ ਕੀਤਾ ਹੈ। ਐਲਾਨ ਕੀਤੇ ਗਏ ਤਿਰਾਸੀ ਲੋਕਾਂ ਵਿੱਚ ਭਾਰਤ ਵਿੱਚ ਜਨਮੇ ਪ੍ਰੋਫੈਸਰ ਮਹੇਸ਼ ਚੰਦਰ ਸ਼ਰਮਾ ਵੀ ਸ਼ਾਮਲ ਨੇ, ਜਿਨ੍ਹਾਂ ਨੇ ਉੱਨੀ ਸੌ ਪਚਾਸੀ ਵਿੱਚ ਕਨਾਸ਼ਕ ਦੁਖਾਂਤ ਵਿੱਚ ਆਪਣੇ ਚਾਰ ਪਰਿਵਾਰਕ ਮੈਂਬਰਾਂ ਨੂੰ ਗਵਾ ਦਿੱਤਾ ਸੀ। ਕੈਨੇਡੀਅਨ ਇਤਿਹਾਸ ਦੇ ਸਭ ਤੋਂ ਘਾਤਕ ਅੱਤਵਾਦੀ ਹਮਲੇ ਵਿੱਚ ਮਾਰੇ ਗਏ ਤਿੰਨ ਸੌ ਉਨੱਤੀ ਲੋਕਾਂ ਵਿੱਚ ਪ੍ਰੋਫੈਸਰ ਮਹੇਸ਼ ਚੰਦਰ ਸ਼ਰਮਾ ਦੀ ਪਤਨੀ, ਦੋ ਧੀਆਂ ਅਤੇ ਸੱਸ ਸ਼ਾਮਲ ਸਨ। ਸਨਮਾਨ ਨਾਲ ਦਿੱਤੇ ਗਏ ਪ੍ਰਸ਼ੰਸਾ ਪੱਤਰ ਵਿੱਚ ਕਿਹਾ ਗਿਆ ਕਿ ਮਹੇਸ਼ ਸ਼ਰਮਾ ਇੱਕ ਨਾਗਰਿਕ ਸੋਚ ਵਾਲੇ ਪਰਉਪਕਾਰੀ ਅਤੇ ਨੇਤਾ ਨੇ। ਗਵਰਨਰ ਜਨਰਲ ਮੈਰੀ ਸਾਈਮਨ ਨੇ ਨਵੀਨਤਮ ਆਰਡਰ ਆਫ ਕੈਨੇਡਾ ਨਿਯੁਕਤੀਆਂ ਦਾ ਐਲਾਨ ਕੀਤਾ, ਜਿਸ ਵਿੱਚ ਇੱਕ ਵਿਭਿੰਨ ਸਮੂਹ ਸ਼ਾਮਲ ਹੈ, ਜਿਸ ਵਿੱਚ ਡਾਕਟਰ, ਡਿਪਲੋਮੈਟ, ਐਥਲੀਟ ਅਤੇ ਲੇਖਕ ਸ਼ਾਮਿਲ ਨੇ। ਇੱਕ ਹੋਰ ਭਾਰਤੀ ਕੈਨੇਡੀਅਨ ਹੈਮਿਲਟਨ ਵਿੱਚ ਮੈਕ ਮਾਸਟਰ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਐਮਰੀਟਾ ਸਰੋਜ ਸੈਗਲ ਨੂੰ ਵੀ ਇਸ ਸਨਮਾਨ ਲਈ ਨਾਮਜ਼ਦ ਕੀਤਾ ਗਿਆ। ਡਾਕਟਰ ਸੈਗਲ ਨੇ ਕੈਨੇਡਾ ਜਾਣ ਤੋਂ ਪਹਿਲਾਂ ਭਾਰਤ ਵਿੱਚ ਮੈਡੀਕਲ ਡਿਗਰੀਆਂ ਪ੍ਰਾਪਤ ਕੀਤੀਆਂ ਤੇ ਬਾਲ ਸਿਖਲਾਈ ਪ੍ਰਾਪਤ ਕੀਤਾ। Order of Canada Canadian honours system ਦਾ ਆਧਾਰ ਹੈ। ਉੱਨੀ ਸੌ ਸਤਾਹਠ ਵਿੱਚ ਇਸ ਦੀ ਸਿਰਜਣਾ ਤੋਂ ਬਾਅਦ ਸਮਾਜ ਦੇ ਸਾਰੇ ਖੇਤਰਾਂ ਦੇ ਬਿਆਸੀ ਸੌ ਤੋਂ ਵੱਧ ਲੋਕਾਂ ਨੂੰ ਆਰਡਰ ਨਾਲ ਸਨਮਾਨਿਤ ਕੀਤਾ ਗਿਆ। ਇਹ ਸਨਮਾਨ ਕੈਨੇਡਾ ਦੇ ਸਭ ਤੋਂ ਉੱਚੇ ਸਨਮਾਨਾਂ ਵਿੱਚੋਂ ਇੱਕ ਹੈ। ਇਹ ਸਮਾਜ ਦੇ ਸਾਰੇ ਖੇਤਰਾਂ ਦੇ ਉਹਨਾਂ ਲੋਕਾਂ ਨੂੰ ਮਾਨਤਾ ਦਿੰਦਾ ਜਿਨ੍ਹਾਂ ਨੇ ਕੈਨੇਡਾ ਵਿੱਚ ਸਧਾਰਨ ਅਤੇ ਨਿਰੰਤਰ ਯੋਗਦਾਨ ਪਾਇਆ। ਆਰਡਰ ਦੇ ਨਵੇਂ ਮੈਂਬਰਾਂ ਨੂੰ ਇੱਕ ਸਮਾਰੋਹ ਵਿੱਚ ਸੱਦਾ ਦਿੱਤਾ ਜਾਵੇਗਾ। ਗਵਰਨਰ ਦਫ਼ਤਰ ਅਨੁਸਾਰ ਇਹਨਾਂ ਸਮਾਰੋਹ ਦੀਆਂ ਤਾਰੀਖਾਂ ਦਾ ਐਲਾਨ ਸਮੇਂ ਸਿਰ ਕੀਤਾ ਜਾਵੇਗਾ। ਸੂਚੀ ਵਿੱਚ ਸ਼ਾਮਿਲ ਹੋਰ ਪ੍ਰਮੁੱਖ ਸਨਮਾਨਾਂ ਵਿੱਚ ਦੋ ਸਿਹਤ ਸੰਭਾਲ ਆਗੂ ਸ਼ਾਮਲ ਨੇ ਜੋ ਕੋਵਿਡ ਉੱਨੀ ਮਹਾਮਾਰੀ ਵਿਰੁੱਧ ਕੈਨੇਡਾ ਦੀ ਲੜਾਈ ਵਿੱਚ ਸਭ ਤੋਂ ਅੱਗੇ ਸਨ। ਡਾਕਟਰ ਥਰੇਸਾ ਟੈਮ ਨੇ ਕੈਨੇਡਾ ਦੇ ਮੁੱਖ ਜਨ ਸਿਹਤ ਅਧਿਕਾਰੀ ਵਜੋਂ ਮਹਾਮਾਰੀ ਦਾ ਮੁਕਾਬਲਾ ਕਰਨ ਲਈ ਦੇਸ਼ ਦੇ ਯਤਨਾਂ ਦੀ ਅਗਵਾਈ ਕੀਤੀ। ਉਹ ਜੂਨ ਵਿੱਚ ਇਸ ਅਹੁਦੇ ਤੋਂ ਸੇਵਾ ਮੁਕਤ ਹੋ ਗਈ। ਉਸ ਨੂੰ ਆਰਡਰ ਆਫ ਕੈਨੇਡਾ ਦੇ ਅਧਿਕਾਰੀ ਬਣਾਇਆ ਗਿਆ, ਜਿਵੇਂ ਕਿ ਡਾਕਟਰ ਬੋਨੀ ਹੈਨਰੀ, ਜੋ ਮਹਾਮਾਰੀ ਦੌਰਾਨ ਬ੍ਰਿਟਿਸ਼ ਕੋਲੰਬੀਆ ਵਿੱਚ ਸੂਬਾਈ ਸਿਹਤ ਅਧਿਕਾਰੀ ਸਨ। ਅਮਰੀਕਾ ਦੇ ਨਿਊ ਜਰਸੀ ਵਿੱਚ ਕ੍ਰਾਸ ਕੀਜ਼ ਹਵਾਈ ਅੱਡੇ ਤੇ ਇੱਕ ਵੱਡਾ ਹਾਦਸਾ ਵਾਪਰ ਗਿਆ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਬੁਲਾਰਾ ਨੇ ਦੱਸਿਆ ਕਿ ਇੱਕ ਛੋਟਾ ਸਕਾਈ ਡਾਈਵਿੰਗ ਜਹਾਜ਼ ਉਡਾਨ ਭਰਦੇ ਸਮੇਂ ਰਨਵੇ ਦੇ ਸਿਰੇ ਤੋਂ ਖਿਸਕ ਗਿਆ, ਜਿਸ ਵਿੱਚ ਪੰਦਰਾਂ ਲੋਕ ਸਵਾਰ ਸਨ। ਕ੍ਰਾਸ ਕੀਜ਼ ਹਵਾਈ ਅੱਡੇ ਤੇ ਵਾਪਰੇ ਇਸ ਹਾਦਸੇ ਬਾਰੇ ਅਧਿਕਾਰੀਆਂ ਨੇ ਦੱਸਿਆ ਕਿ ਜਹਾਜ਼ ਜੰਗਲੀ ਖੇਤਰ ਵਿੱਚ ਹਾਦਸਾਗ੍ਰਸਤ ਹੋ ਗਿਆ। ਇਹ ਹਾਦਸਾ ਫਿਲਾਡੇਲਫੀਆ ਤੋਂ ਲਗਭਗ ਤੇਤੀ ਪੁਆਇੰਟ ਅੱਠ ਕਿਲੋਮੀਟਰ ਦੱਖਣ ਪੂਰਬ ਵਿੱਚ ਵਾਪਰਿਆ। ਅਧਿਕਾਰੀਆਂ ਨੇ ਦੱਸਿਆ ਕਿ ਸੈਸਨਾ ਦੋ ਸੌ ਅੱਠ ਵੀ ਜਹਾਜ਼ ਸਥਾਨਕ ਸਮੇਂ ਅਨੁਸਾਰ ਸ਼ਾਮ ਸਾਢੇ ਪੰਜ ਵਜੇ ਕ੍ਰੈਸ ਹਵਾਈ ਅੱਡੇ ਤੋਂ ਉਡਾਨ ਭਰ ਰਿਹਾ ਸੀ ਜਦ ਇਹ ਹਾਦਸਾ ਵਾਪਰਿਆ। ਅਮਰੀਕੀ ਸੰਘੀ ਹਵਾਬਾਜ਼ੀ ਪ੍ਰਸ਼ਾਸਨ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ। ਕ੍ਰੈਸ਼ ਹੋਏ ਜਹਾਜ਼ ਦੀ ਹਵਾਈ ਫੁਟੇਜ ਵੀ ਸਾਹਮਣੇ ਆਈ ਹੈ। ਜਹਾਜ਼ ਦੇ ਨੇੜੇ ਮਲਬੇ ਦੇ ਕਈ ਟੁਕੜੇ ਦੇਖੇ ਜਾ ਸਕਦੇ ਨੇ। ਰਾਹਤ ਅਤੇ ਬਚਾਅ ਕਾਰਜ ਲਈ ਫਾਇਰ ਇੰਜਣ ਅਤੇ ਹੋਰ ਐਮਰਜੈਂਸੀ ਵਾਹਨਾਂ ਨੂੰ ਵੀ ਮੌਕੇ ਤੇ ਭੇਜਿਆ ਗਿਆ। ਜਹਾਜ਼ ਵਿੱਚ ਸਵਾਰ ਪੰਦਰਾਂ ਲੋਕ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਨਿਊ ਜਰਸੀ ਦੇ ਕੂਪਰ ਯੂਨੀਵਰਸਿਟੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਅਨੁਸਾਰ ਅੱਠ ਲੋਕਾਂ ਨੂੰ ਘੱਟ ਗੰਭੀਰ ਸੱਟਾਂ ਲੱਗੀਆਂ ਨੇ। ਉਹਨਾਂ ਦਾ ਐਮਰਜੈਂਸੀ ਵਿਭਾਗ ਵਿੱਚ ਇਲਾਜ ਕੀਤਾ ਜਾ ਰਿਹਾ। ਹਸਪਤਾਲ ਦੇ ਬੁਲਾਰਾ ਵੈਂਡੀ ਏ ਮਰਾਨੋ ਨੇ ਕਿਹਾ ਕਿ ਚਾਰ ਹੋਰ ਮਰੀਜ਼ਾਂ ਦੀਆਂ ਸੱਟਾਂ ਘੱਟ ਗੰਭੀਰ ਨੇ। ਡਾਕਟਰ ਸਾਰੇ ਲੋਕਾਂ ਦਾ ਮੁਲਾਂਕਣ ਕਰ ਰਹੇ ਨੇ। ਹਾਲਾਂਕਿ ਮਰਾਨੋ ਨੇ ਜ਼ਖਮੀਆਂ ਨੂੰ ਸੱਟਾਂ ਦੀ ਪ੍ਰਕਿਰਤੀ ਬਾਰੇ ਵਿਸਤਾਰਪੂਰਵਕ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਹਸਪਤਾਲ ਦੇ ਟਰਾਮਾ ਵਿਭਾਗ ਦੇ ਡਾਕਟਰ ਹਾਦਸੇ ਤੋਂ ਪੀੜਤ ਸਾਰੇ ਲੋਕਾਂ ਦਾ ਇਲਾਜ ਕਰ ਰਹੇ ਨੇ। ਆਸਟ੍ਰੇਲੀਆਈ ਮਾਹਿਰਾਂ ਦੀ ਇੱਕ ਨਵੀਂ ਖੋਜ ਵਿੱਚ ਕਿਹਾ ਗਿਆ ਕਿ ਗਰਮ ਮੌਸਮ ਦੌਰਾਨ ਐਂਟਾਰਕਟਿਕ ਮਹਾਦੀਪ ਵਿੱਚ ਬਰਫ਼ ਰਿਕਾਰਡ ਰਫ਼ਤਾਰ ਨਾਲ ਪਿਘਲ ਰਹੀ ਹੈ ਤੇ ਇਸ ਨਾਲ ਵਿਸ਼ਵ ਜਲਵਾਯੂ ਅਤੇ ਵਾਤਾਵਰਣ ਪ੍ਰਣਾਲੀ ਵਿੱਚ ਵਿਆਪਕ ਨੈਗੇਟਿਵ ਤਬਦੀਲੀਆਂ ਆ ਸਕਦੀਆਂ ਨੇ। ਅੰਟਾਰਕਟਿਕ ਬਰਫ਼ ਦੀ ਚਾਦਰ ਪਿਘਲਣ ਨਾਲ ਸਿੱਧੇ ਤੌਰ ਤੇ ਸਮੁੰਦਰ ਦੇ ਪੱਧਰ ਵਿੱਚ ਵਾਧਾ ਹੋਇਆ। ਇਹ ਵਾਧਾ ਨਾ ਸਿਰਫ ਤੱਟਵਰਤੀ ਖੇਤਰਾਂ ਵਿੱਚ ਹੜ੍ਹ ਦਾ ਖਤਰਾ ਵਧਾਉਂਦਾ, ਸਗੋਂ ਜਲਵਾਯੂ ਪ੍ਰਣਾਲੀਆਂ ਨੂੰ ਵੀ ਪ੍ਰਭਾਵਿਤ ਕਰਦਾ ਹੈ। ਅੰਟਾਰਕਟਿਕ ਵਿੱਚ ਬਰਫ਼ ਪਿਘਲਣਾ ਇੱਕ ਗੰਭੀਰ ਮੁੱਦਾ ਜੋ ਵਿਸ਼ਵ ਜਲਵਾਯੂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਹ ਨਾ ਸਿਰਫ ਸਮੁੰਦਰ ਦੇ ਪੱਧਰ ਵਿੱਚ ਵਾਧੇ ਦਾ ਕਾਰਨ ਬਣਦਾ, ਸਗੋਂ ਵਿਸ਼ਵ ਮੌਸਮ ਦੇ ਪੈਟਰਨਾਂ ਵਿੱਚ ਬਦਲਾਅ ਲਿਆਉਂਦਾ ਹੈ। ਇਸ ਸਮੱਸਿਆ ਦਾ ਹੱਲ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ ਘਟਾਉਣਾ ਤੇ ਅੰਟਾਰਕਟਿਕ ਵਿੱਚ ਬਰਫ਼ਾਂ ਦੇ ਪਿਘਲਣ ਦੀ ਦਰ ਨੂੰ ਹੌਲੀ ਕਰਨਾ ਹੈ। ਤਸਮਾਨੀਆ ਯੂਨੀਵਰਸਿਟੀ ਵਿਖੇ ਆਸਟ੍ਰੇਲੀਆਈ ਅੰਟਾਰਕਟਿਕ ਪ੍ਰੋਗਰਾਮ ਭਾਈਵਾਲ ਦੁਆਰਾ ਕੀਤੇ ਗਏ ਅਧਿਐਨ ਅਨੁਸਾਰ ਸਮੁੰਦਰੀ ਬਰਫ਼ ਦੀ ਮਾਤਰਾ ਵਿੱਚ ਰਿਕਾਰਡ ਗਿਰਾਵਟ ਤੱਟ ਰੇਖਾਵਾਂ ਨੂੰ ਉਜਾਗਰ ਕਰ ਰਹੀ ਹੈ, ਸਮੁੰਦਰਾਂ ਨੂੰ ਗਰਮ ਕਰ ਰਹੀ ਹੈ ਅਤੇ ਨਾਜ਼ੁਕ ਵਾਤਾਵਰਣ ਪ੍ਰਣਾਲੀ ਨੂੰ ਵਿਗਾੜ ਰਹੀ ਹੈ, ਜਦਕਿ ਜਲਵਾਯੂ ਪਰਿਵਰਤਨ ਬਾਰੇ ਜਨਤਕ ਚਿੰਤਾ ਵੀ ਵਧ ਰਹੀ ਹੈ। ਇਹ ਖੋਜ, ਜੋ ਸਮੁੰਦਰੀ ਪ੍ਰਣਾਲੀਆਂ, ਵਾਤਾਵਰਣ ਪ੍ਰਣਾਲੀਆਂ ਅਤੇ ਮਨੁੱਖੀ ਸਮਾਜਾਂ ਤੇ ਪ੍ਰਭਾਵ ਦਾ ਵਿਸ਼ਲੇਸ਼ਣ ਕਰਦੀ ਹੈ, ਸੁਝਾਅ ਦਿੰਦੀ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਦੇਖੇ ਗਏ ਸਮੁੰਦਰੀ ਬਰਫ਼ ਦਾ ਬਹੁਤ ਜ਼ਿਆਦਾ ਨੁਕਸਾਨ ਤਿੰਨ ਆਪਸ ਵਿੱਚ ਜੁੜੇ ਸੰਕਟਾਂ ਦਾ ਨਤੀਜਾ ਹੈ। A A P P ਅਧਿਐਨ ਦੇ ਮੁੱਖ ਲੇਖਕ ਐਡਵਰਡ ਡੋਡਰਿਜ਼ ਨੇ ਕਿਹਾ ਕਿ ਜਿਵੇਂ-ਜਿਵੇਂ ਸਮੁੰਦਰੀ ਬਰਫ਼ ਗਾਇਬ ਹੁੰਦੀ ਹੈ, ਅੰਟਾਰਕਟਿਕ ਦੀ ਤੱਟ ਰੇਖਾ ਆਪਣੀ ਸੁਰੱਖਿਆ ਰੁਕਾਵਟ ਗਵਾ ਦਿੰਦੀ ਹੈ, ਜਿਸ ਨਾਲ ਲਹਿਰਾਂ ਤੋਂ ਵੱਧ ਨੁਕਸਾਨ ਹੁੰਦਾ ਹੈ। ਬਰਫ਼ ਸ਼ੈਲਫ ਤੇਜ਼ੀ ਨਾਲ ਕਮਜ਼ੋਰ ਹੋ ਜਾਂਦੀ ਹੈ ਅਤੇ ਹੋਰ ਆਈਸਬਰਗ ਟੁੱਟ ਜਾਂਦੇ ਨੇ। ਪ੍ਰਤੀ ਇੱਕ ਲੱਖ ਵਰਗ ਕਿਲੋਮੀਟਰ ਵਿੱਚ ਛੇ ਵਾਧੂ ਆਈਸਬਰਗ ਲੁਪਤ ਹੋ ਜਾਂਦੇ ਨੇ, ਜਿਸ ਨਾਲ ਸਮੁੰਦਰ ਦੇ ਪੱਧਰ ਦੇ ਵਾਧੇ ਦਾ ਜੋਖਮ ਵੱਧਦਾ ਹੈ। P N A S Nexus ਵਿੱਚ ਪ੍ਰਕਾਸ਼ਿਤ ਅਧਿਐਨ ਵਿੱਚ ਕਿਹਾ ਗਿਆ ਕਿ ਅੰਟਾਰਕਟਿਕ ਸਮੁੰਦਰੀ ਬਰਫ਼, ਜੋ ਸਰਦੀਆਂ ਵਿੱਚ ਫੈਲਦੀ ਹੈ ਅਤੇ ਗਰਮੀਆਂ ਵਿੱਚ ਪਿਘਲਦੀ ਹੈ, ਉਸ ਦਾ ਜਲਵਾਯੂ ਤੇ ਵੀ ਮਹੱਤਵਪੂਰਨ ਪ੍ਰਭਾਵ ਪੈਂਦਾ ਹੈ। ਸਮੁੰਦਰੀ ਬਰਫ਼ ਸੂਰਜ ਦੀ ਰੋਸ਼ਨੀ ਨੂੰ ਪੁਲਾੜ ਵਿੱਚ ਵਾਪਸ ਪ੍ਰਤੀਬਿੰਬਿਤ ਕਰਦਾ ਹੈ, ਜਿਸ ਨਾਲ ਧਰਤੀ ਦਾ ਤਾਪਮਾਨ ਘੱਟ ਰਹਿੰਦਾ। ਸਮੁੰਦਰੀ ਬਰਫ਼ ਦੇ ਨੁਕਸਾਨ ਕਾਰਨ ਅੰਟਾਰਕਟਿਕ ਵਧੇਰੇ ਗਰਮੀ ਸੋਖ ਲੈਂਦਾ, ਜਿਸ ਨਾਲ ਤਾਪਮਾਨ ਹੋਰ ਵੱਧਦਾ। ਖੋਜੀਆਂ ਨੇ ਕਿਹਾ ਕਿ ਸਮੁੰਦਰੀ ਬਰਫ਼ ਦਾ ਨੁਕਸਾਨ ਪੈਂਗੁਇਨ ਅਤੇ ਸੀਲਾਂ ਦੇ ਪ੍ਰਜਨਨ ਵਿੱਚ ਰੁਕਾਵਟ ਪਾਉਂਦਾ ਤੇ ਕ੍ਰਿਲ ਮੱਛੀਆਂ ਨੂੰ ਉਹਨਾਂ ਦੇ ਮਹੱਤਵਪੂਰਨ ਨਿਵਾਸ ਸਥਾਨ ਤੋਂ ਵਾਂਝਾ ਕਰਦਾ ਹੈ, ਪੂਰੇ ਦੱਖਣੀ ਮਹਾਸਾਗਰ ਦੇ ਭੋਜਨ ਨੈਟਵਰਕ ਨੂੰ ਅਸਥਿਰ ਕਰਨ ਜਾ ਰਿਹਾ ਹੈ।